ਏਕ ਓੰਕਾਰ ਸਤਿਗੁਰੂ ਪ੍ਰਸਾਦ। ਅਥ ਸਾਖੀ ਸ੍ਰੀ ਗੁਰੂ ਨਾਨਕ ਜੀ ਦੇ ਅਵਤਾਰ ਧਾਰਨ ਦੀ। ਸ੍ਰੀ ਗੁਰੂ ਨਾਨਕ ਜੀ ਕੀ ਜਨਮ ਪੱਤਰੀ ਲਿਖਣੇ ਕੀ ਬਿਧ। ਸ੍ਰੀ ਗੁਰੂ ਅੰਗਦ ਜੀ ਦੀਵਾਨ ਲਗਾਏ ਕਰ ਬੈਠੇ ਅਰ Sikh ਬੈਠੇ ਭਾਈ ਬੁੱਢੇ ਥੀ ਆਦ ਲੈ ਲੈਕਰ ਸਭ ਸਰੋਤੇ ਆਦ ਬੈਠੇ। ਭਾਈ ਪੈੜਾ ਮੋਖਾ ਲਿਖਣ ਲੱਗਾ। ਸੰਮਤ ਪੰਦਰਾਂ ਸੌ ਛੱਬੀ ਕੱਤਕ ਕੀ ਪੂਰਨਮਾਸੀ ਨੂੰ ਨਾਨਕ ਜੀ ਜਨਮ ਲੀਤਾ। ਇੱਕ ਘੜੀ ਉੱਤੇ ਅੱਧੀ ਰਾਤ ਬੀਤੀ। ਉਸ ਸਮੇਂ ਅਨੁਰਾਧਾ ਨਛੱਤਰ ਸੀ। ਸ਼ੁਭ ਮਹੂਰਤ ਰਾਏ ਭੋਏ ਭੱਟੀ ਦੀ ਤਲਵੰਡੀ ਕਾਲੂ ਵੇਦੀ ਦੇ ਘਰ ਮਾਤਾ ਤ੍ਰਿਪਤਾ ਦੇ ਉਧਾਰ ਥੀ। ਜਾ ਕਾਲੂ ਨੂੰ ਖਬਰ ਹੋਈ। ਕਾਲੂ ਵੇਦੀ ਦਾ ਪੁਰੋਹਿਤ ਹਰਦਿਆਲ ਜੀ ਨਾਲ ਨਾਲੇ ਕੁਲ ਦਾ ਗੁਰਦੇਵ ਸੀ। ਕਾਲੂ ਵੱਡੇ ਵੇਲੇ ਉੱਠ ਕੇ ਹਰਦਿਆਲ ਦੇ ਘਰ ਗਿਆ। ਜਾਏ ਆਖ ਉਸ ਪਾਂਧਾ ਜੀ ਮੱਥਾ ਟੇਕਦੇ ਹਾਂ। ਤਾਂ ਅੱਗੋਂ ਹਰਦਿਆਲ ਆਖਿਆ, ਕਾਲੂ ਇਸ ਵੇਲੇ ਕਿਉਂ ਆਇਓ ਹੈ? ਕਾਲੂ ਆਖਿਆ, ਜੀ ਬਾਲਕ ਨੇ ਜਨਮ ਲੀਤਾ ਹੈ, ਤੁਮ ਚਲ ਕੇ ਜਨਮ ਪੱਤਰੀ ਲਿਖੋ। ਤਾਂ ਹਰਦਿਆਲ ਨੇ ਕਿਹਾ, ਭਲਾ ਮਹਿਤਾ ਕਾਲੂ, ਮੈਂ ਸੇਵਾ ਪੂਜਾ ਕਰਕੇ ਆਉਂਦਾ ਹਾਂ, ਤੂੰ ਚੱਲ ਘਰ। ਤਾਂ ਕਾਲੂ ਆਪਣੇ ਘਰ ਆਇਆ। ਪਿੱਛੋਂ ਪੰਡਤ ਪੰਜ ਘੜੀਆਂ ਦਿਨ ਚੜ੍ਹੇ ਆਇਆ। ਕਾਲੂ ਨੂੰ ਆ ਆਸ਼ੀਰਵਾਦ ਦਿੱਤੀ। ਤਾਂ ਕਾਲੂ ਪੁਰੋਹਿਤ ਨੂੰ ਅੰਦਰ ਲੈ ਗਿਆ। ਅੱਗੇ ਕਾਲੂ ਵਿਛਾਵਨੇ ਕਰ ਰੱਖੇ। ਆਏ ਪੰਡਤ ਨੂੰ ਬਿਠਾ ਲਿਆ। ਪਾਂਧੇ ਬੈਠ ਕੇ ਆਖਿਆ, ਕਾਲੂ ਕਾਗਦ ਕੇਸਰ ਲੈ ਆਓ। ਤਾਂ ਕਾਲੂ ਕਾਗਦ ਕੇਸਰ ਤੇ ਥਾਲੀ ਵਿੱਚ ਚਾਵਲ ਗੁੜ ਲੈ ਆਇਆ। ਤਾਂ ਪੰਡਤ ਆਖਿਆ, ਕਾਲੂ ਮੈਨੂੰ ਸ਼ਬਦ ਸੁਣਾਓ ਜੋ ਉਸ ਵੇਲੇ ਕੀਆ ਸ਼ਬਦ ਲੈ ਕਰ ਜਨਮਿਆ ਹੈ। ਆਪਣੇ ਵਕਤ ਸੁਣਾਏ ਕਿਸ ਵਕਤ ਜਨਮ ਲੀਤਾ ਹੈ। ਤਾਂ ਕਾਲੂ ਆਖਿਆ, ਜੋ ਜਨਮ ਦੀ ਮੈਨੂੰ ਖਬਰ ਹੈ, ਇੱਕ ਘੜੀ ਤੇ ਦੋ ਪਹਿਰ ਰਾਤ ਬੀਤੀ ਤਦ ਜਨਮ ਲੀਤਾ ਹੈ ਸੀ ਅਤੇ ਸ਼ਬਦ ਦੀ ਮੈਨੂੰ ਖਬਰ ਨਹੀਂ ਹੈ। ਤਾਂ ਪੰਡਤ ਆਖਿਆ, ਕਾਲੂ ਅੰਦਰੋਂ ਜਾ ਕੇ ਦਾਈ ਪਾਸੋਂ ਪੁੱਛ। ਤਾਂ ਕਾਲੂ ਨੇ ਦੌਲਤਾਂ ਦਾਈ ਨੂੰ ਸੱਦਿਆ ਤੇ ਆਖਿਆ, ਜੋ ਪੰਡਤ ਹੋਰੀ ਪੁੱਛਦੇ ਹਨ ਸੋ ਤੂੰ ਜਾਣਦੀ ਹੈ ਤਾਂ ਦੱਸ। ਤਾਂ ਦਾਈ ਆਖਿਆ, ਪੰਡਤ ਜੀ ਕਿਆ ਪੁੱਛਦੇ ਹੋ? ਤਾਂ ਪੰਡਤ ਕਿਹਾ, ਦਾਈ ਬਾਲਕ ਕਿਆ ਸ਼ਬਦ ਲੈ ਕਰ ਜਨਮਿਆ ਹੈ? ਤਾਂ ਦਾਈ ਬੋਲੀ, ਪੰਡਤ ਜੀ ਮੇਰੇ ਹੱਥਾਂ ਵਿੱਚ ਕਈ ਬਾਲਕ ਜਨਮੇ, ਪਰ ਅਜਿਹਾ ਬਾਲਕ ਕਿਸ ਤਰ੍ਹਾਂ ਕੋਈ ਨਹੀਂ ਜਨਮਿਆ। ਇਸ ਬਾਲਕ ਦੀ ਮੈਨੂੰ ਵੱਡੀ ਹੈਰਾਨਗੀ ਲੱਗ ਰਹੀ ਹੈ। ਤਾਂ ਪੰਡਤ ਕਿਹਾ, ਸੁਣ ਕਾਲੂ, ਬਾਲਕ ਸਤਾਈਏ ਨਛੱਤਰੀ ਜਨਮਿਆ ਹੈ। ਜੇ ਪਹਿਲੇ ਦੋ ਪਹਿਰ ਅੰਦਰ ਜਨਮਿਆ ਹੈ ਤਾਂ ਸ਼ਾਹੂਕਾਰ ਹੋਵੇਗਾ। ਜੇ ਪਿਛਲੇ ਪਹਿਰ ਰਾਤ ਢਲੀ ਹੋਈ ਜਨਮਿਆ ਹੈ ਤਾਂ ਅੱਜ ਵੱਡੀ ਪੂਰਬੀ ਰਾਤ ਆਹੀ ਇਸ ਦੇ ਸਿਰ ਤੇ ਛੱਤਰ ਫਿਰਿਆ ਲੋੜੀਏ। ਮੈਨੂੰ ਬੜਾ ਅਚਰਜ ਆਉਂਦਾ ਹੈ ਜੋ ਕਿਹੜਾ ਛੱਤਰ ਫਿਰੇਗਾ। ਪੰਡਤ ਬੜਾ ਵਿਚਾਰਵਾਨ ਹੈ ਸੀ। ਤਾਂ ਪੰਡਤ ਕਿਹਾ, ਕਾਲੂ, ਮੈਨੂੰ ਬਾਲਕ ਦਾ ਦਰਸ਼ਨ ਕਰਾਓ। ਤਾਂ ਕਾਲੂ ਅੰਦਰ ਜਾਈ ਕੇ ਬਾਲਕ ਮੰਗਿਆ ਤਾਂ ਅੱਗੋਂ ਨਾਨਕ ਜੀ ਦੀ ਮਾਤਾ ਬੋਲੀ, ਮੈਂ ਬਾਲਕ ਨਹੀਂ ਦਿੰਦੀ, ਠੰਡ ਦੇ ਦਿਨ ਹੈ ਨੇ। ਤਾਂ ਪੰਡਤ ਕਿਹਾ, ਬਾਲਕ ਦੇਵੋ, ਜੇ ਕੁਛ ਬਾਲਕ ਨੂੰ ਵਿਘਨ ਹੋਵੇ ਤਾਂ ਮੈਂ ਹੱਛਾ ਕਰਾਂਗਾ। ਤਾਂ ਮਾਤਾ ਨੇ ਬਾਲ ਦੇ ਦਿੱਤਾ। ਤਾਂ ਕਾਲੂ ਪੋਤੜਿਆਂ ਵਿੱਚ ਲਪੇਟ ਕੇ ਲੈ ਆਇਆ ਤੇ ਪੰਡਤ ਦੇ ਅੱਗੇ ਲੈ ਬੈਠਾ ਅਤੇ ਪੰਡਤ ਗਿਆਨਵਾਨ ਸੀ। ਪੰਡਤ ਅੱਗੋਂ ਉੱਠ ਖੜਾ ਹੋਇਆ, ਦੋਏ ਹੱਥ ਜੋੜ ਕਰ ਨਮਸਕਾਰ ਕੀਤੀ। ਤਾਂ ਪੰਡਤ ਤੇ ਆਖਿਆ, ਜਾ ਕਾਲੂ, ਲੈ ਜਾ। ਤਾਂ ਬਾਲਕ ਨੂੰ ਕਾਲੂ ਨੇ ਅੰਦਰ ਦੇ ਦਿੱਤਾ। ਤਾਂ ਫਿਰ ਕਾਲੂ ਆ ਕੇ ਆਖਿਆ, ਪੰਡਤ ਜੀ, ਇਸ ਬਾਲਕ ਦਾ ਨਾਮ ਦੱਸੋ ਜੋ ਕਿਹ ਮੂਰਤ ਜਨਮਿਆ ਹੈ, ਇਸ ਦੇ ਲੱਛਣ ਦੱਸੋ। ਤਾਂ ਪੰਡਤ ਨੇ ਕਿਹਾ, ਕਾਲੂ, ਇਸ ਦਾ ਨਾਮ ਮੈਂ ਸੋਧ ਕੇ ਰੱਖਾਂਗਾ, ਤੇਰਾਂ ਦਿਨਾਂ ਨੂੰ ਨਾਉ ਵੀ ਰੱਖਾਂਗਾ ਤੇ ਚੋਲਾ ਵੀ ਪਾਵਾਂਗਾ। ਤਾਂ ਪੰਡਤ ਘਰ ਨੂੰ ਆਇਆ, ਤੇਰਾਂ ਦਿਨਾਂ ਵਿਚਾਰ ਕਰਦਾ ਰਿਹਾ। ਜਾਂ ਤੇਰਾਂ ਦਿਨ ਹੋਏ ਤਾਂ ਪੰਡਤ ਆਇਆ, ਬਾਲਕ ਨੂੰ ਚੋਲਾ ਪਾਇਆ ਅਤੇ ਨਾਮ ਰੱਖਿਆ ਨਾਨਕ ਨਿਰੰਕਾਰੀ। ਤਾਂ ਕਾਲੂ ਕਿਹਾ, ਪੰਡਤ ਜੀ, ਤੁਸਾਂ ਇਹ ਨਾਮ ਨਹੀਂ ਰੱਖਣਾ, ਇਹ ਨਾਮ ਹਿੰਦੂ ਤੁਰਕ ਦਾ ਸਾਂਝਾ ਹੈ। ਪੰਡਤ ਆਖਿਆ, ਕਾਲੂ, ਇਹ ਵੱਡਾ ਅਵਤਾਰੀ ਹੈ, ਤੇਰੇ ਘਰ ਆਇਆ ਹੈ, ਇਹ ਵੱਡ ਅਵਤਾਰੀ ਅੱਗੇ ਕੋਈ ਨਹੀਂ ਹੋਇਆ। ਸ੍ਰੀ ਰਾਮਚੰਦਰ ਤੇ ਸ੍ਰੀ ਕ੍ਰਿਸ਼ਨ ਜੀ ਹੋਏ ਹਨ, ਸੋ ਉਹਨਾਂ ਨੂੰ ਹਿੰਦੂ ਪੂਜਦੇ ਸਨ, ਇਸ ਨੂੰ ਹਿੰਦੂ ਤੁਰਕ ਦੋਵੇਂ ਪੂਜਣਗੇ। ਇਸ ਦਾ ਨਾਮ ਜ਼ਿਮੀਂ ਅਸਮਾਨਾਂ ਵਿੱਚ ਰਹਿ ਜਾਵੇਗਾ, ਵਨ ਤ੍ਰਿਵਿਨ ਨਾਨਕ ਹੋਏ ਜਾਏਗਾ। ਇਸ ਤਾਈਂ ਸਮੁੰਦਰ ਰਾਹ ਦੇਵੇਗਾ ਅਤੇ ਧਰਤੀ ਵੀ ਰਾਹ ਦੇਵੇਗੀ, ਅਸਮਾਨ ਵਿੱਚ ਵੀ ਰਾਹ ਦੇਵੇਗਾ। ਇਹ ਇੱਕ ਨਿਰੰਕਾਰ ਹੀ ਜਪੇਗਾ ਅਤੇ ਲੋਕਾਂ ਨੂੰ ਜਪਾਵੇਗਾ। ਵੱਡਾ ਪਰਮਾਤਮਾ ਗਿਆਨੀ ਧਿਆਨੀ ਹੋਵੇਗਾ ਅਤੇ ਕੀਤੇ ਨੂੰ ਕੀਤਾ ਹੀ ਜਾਣੇਗਾ, ਬਿਨਾਂ ਪਰਮੇਸ਼ਰ ਹੋਰ ਕਿਸੇ ਨੂੰ ਨਹੀਂ ਜਾਣੇਗਾ। ਕਾਲੂ, ਇਹ ਅਰਮਾਨ ਮੈਨੂੰ ਰਹਿਸੀ ਕਿਆ ਜਾਣਾ, ਮੈਂ ਇਸ ਦਾ ਪ੍ਰਤਾਪ ਦੇਖਾਂਗਾ ਕਿ ਨਾ ਦੇਖਾਂਗਾ। ਕਿਆ ਜਾਪੇ ਜੋ ਮੇਰੀ ਅਰਬਲਾ ਕਿਤਨੀ ਹੈ। ਇਹ ਵੱਡਾ ਅਵਤਾਰੀ ਜਨਮਿਆ ਹੈ। ਨੌ ਨਾਥ ਚੁਰਾਸੀ ਸਿੱਧ ਸੇ ਜਤੀ ਬਵੰਜੈ ਵੀਰ ਚੌਰਸ ਜੋਗਨੀ ਭੂਤ ਪ੍ਰੇਤ ਦੇਵ ਦਾਨਵ ਦੇਵੀਆਂ ਰਿਸ਼ੀ ਮੁਨੀ ਪੀਰ ਪੈਗੰਬਰ ਸਭ ਇਸ ਦੀ ਆਗਿਆ ਮੰਨਣਗੇ। ਇਹ ਆਪ ਨਿਰੰਕਾਰ ਜਗਤ ਦੇ ਉਧਾਰ ਕਰਨ ਨੂੰ ਆਇਆ ਹੈ। ਇਹ ਵਾਰਤਾ ਕਹਿ ਕੇ ਪੰਡਤ ਆਪਣੇ ਘਰ ਨੂੰ ਗਿਆ। ਕਾਲੂ ਸੁਣ ਕੇ ਬਹੁਤ ਪ੍ਰਸੰਨ ਹੋਇਆ ਤੇ ਲੱਗੇ ਬਾਲਕ ਦੀ ਪਾਲਣਾ ਕਰਨ ਅਤੇ ਅਤੇ ਕਾਲੂ ਨੇ ਘਰ ਵਿੱਚ ਬਸਨ ਗਊਆਂ ਥੀ ਆਦਿ ਲੈ ਕਰ ਦਾਨ ਕੀਤਾ। ਆਨੰਦ ਮੰਗਲਾਚਾਰ ਹੋਏ, ਸਰਬਤ ਪਰਿਵਾਰ ਨੇ ਖੁਸ਼ੀ ਕਰੀ। ਮਾਤਾ ਤ੍ਰਿਪਤਾ ਨੂੰ ਸਰਬਤੀਆ ਨੇ ਮਿਲਕਰ ਵਧਾਈ ਦਿੱਤੀ। ਮਾਤਾ ਸਰਬ ਕੋ ਅਸੰਖ ਦੀਨੀ ਮਨ ਕੀਆ।